ਪੰਛੀਆਂ ਦੇ ਚੋਗੇ ਨਾਲ ਜੁੜਿਆ ਇੱਕ ਅਜਿਹਾ ਉਪਾਅ ਜਿਸ ਨਾਲ ਜਿੰਨੀ ਵੀ ਤੁਹਾਡੇ ਘਰੇ ਨਕਾਰਾਤਮਕ ਸ਼ਕਤੀ ਹੋਵੇਗੀ ਸਾਰੀ ਘਰੋਂ ਭੱਜ ਜਾਵੇਗੀ ਅਤੇ ਜਿੰਨੇ ਵੀ ਤੁਹਾਡੇ ਉੱਪਰ ਤੰਤਰ ਵਿੱਦਿਆ ਹੋਈ ਹੋਵੇਗੀ ਜਾਂ ਤੁਹਾਡੇ ਗੁਆਂਢੀਆਂ ਜਾਂ ਤੁਹਾਡੇ ਉੱਪਰ ਸੜਨ ਵਾਲੇ ਲੋਕਾਂ ਨੇ ਕਿਸੇ ਵੀ ਤਰ੍ਹਾਂ ਦਾ ਉਪਾਅ ਕੀਤਾ ਹੋਵੇਗਾ, ਸਾਰਾ ਦੂਰ ਹੋ ਜਾਵੇਗਾ। ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਬਣਦਾ, ਸਾਨੂੰ ਹਰ ਪਾਸੇ ਨਿਰਾਸ਼ਾ ਝੇਲਣੀ ਪੈਂਦੀ ਹੈ। ਜਦੋਂ ਵੀ ਅਸੀਂ ਕੋਈ ਕੰਮ ਕਰਨ ਜਾਂਦੇ ਹਾਂ, ਕਿਸੇ ਵੀ ਤਰ੍ਹਾਂ ਦੀ ਰੁਕਾਵਟ ਅਚਨਚੇਤ ਆ ਜਾਂਦੀ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਆਮ ਜਿਹੀ ਗੱਲ ਹੈ, ਪਰ ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ। ਤੁਹਾਡੇ ਜਾਣੇ ਅਣਜਾਣੇ ਵਿੱਚ ਇਸ ਤਰ੍ਹਾਂ ਦੀ ਤੰਤਰ ਵਿੱਦਿਆ ਤੁਹਾਡੇ ਉੱਪਰ ਕੀਤੀ ਜਾ ਸਕਦੀ ਹੈ ਜਿਸ ਦਾ ਤੁਹਾਨੂੰ ਕੋਈ ਆਈਡੀਆ ਵੀ ਨਹੀਂ ਹੁੰਦਾ। ਤਾਂ ਸੰਗਤ ਜੀ, ਆਓ ਅਸੀਂ ਅਜਿਹਾ ਛੋਟਾ ਜਿਹਾ ਉਪਾਅ ਦੱਸਾਂਗੇ ਜਿਸ ਨਾਲ ਤੁਸੀਂ ਆਪਣੇ ਘਰ ਵਿੱਚੋਂ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇਗੀ ਸਭ ਨੂੰ ਘਰੋਂ ਬਾਹਰ ਕੱਢ ਸਕੋਗੇ ਅਤੇ ਜੇਕਰ ਤੁਹਾਡੇ ਕੰਮ ਨਹੀਂ ਬਣਦੇ ਤਾਂ ਅੱਜ ਤੋਂ ਹੀ ਇਹ ਉਪਾਅ ਕਰਨ ਤੋਂ ਬਾਅਦ ਤੁਹਾਡੇ ਸਾਰੇ ਵਿਗੜੇ ਕੰਮ ਬਣਨ ਲੱਗ ਜਾਣਗੇ ਅਤੇ ਤੁਹਾਡੇ ਘਰੇ ਮਾਇਆ ਦਾ ਵਾਸ ਹੋ ਜਾਵੇਗਾ, ਭਾਵ ਕਿ ਮਾਤਾ ਲਕਸ਼ਮੀ ਦਾ ਵਾਸ ਹੋ ਜਾਵੇਗਾ। ਤਾਂ ਚਲੋ ਆਓ ਜਾਣਦੇ ਹਾਂ ਕਿ ਇਹ ਉਪਾਅ ਕਿਸ ਤਰ੍ਹਾਂ ਕਰਨਾ ਹੈ, ਕਿੰਨਾ ਕਿੰਨਾ ਚੀਜ਼ਾਂ ਨਾਲ ਕਰਨਾ ਹੈ ਅਤੇ ਕਿਹੜੇ ਪੰਛੀਆਂ ਦੇ ਉੱਪਰ ਕਰਨਾ ਹੈ। ਸਭ ਤੋਂ ਪਹਿਲਾਂ ਤੁਹਾਡਾ ਕੰਮ ਇਹ ਹੈ ਕਿ ਤੁਸੀਂ ਦੇਖਣਾ ਹੈ ਕਿ ਤੁਹਾਡੇ ਆਸ-ਪਾਸ ਜ਼ਿਆਦਾ ਪੰਛੀ ਕਿੱਥੇ ਆਉਂਦੇ ਹਨ ਜਾਂ ਕਿੱਥੇ ਪੰਛੀ ਚੋਗਾ ਚੁਗਣ ਦੇ ਲਈ ਆਉਂਦੇ ਹਨ। ਜੇਕਰ ਤੁਹਾਡੀ ਉਹ ਛੱਤ 'ਤੇ ਆਉਂਦੇ ਹਨ ਤਾਂ ਇਹ ਉਪਾਅ ਤੁਸੀਂ ਆਪਣੀ ਛੱਤ ਉੱਪਰ ਵੀ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇਗੀ ਸਾਰੀ ਘਰੋਂ ਬਾਹਰ ਜਾਵੇਗੀ ਅਤੇ ਮਾਂ ਲਕਸ਼ਮੀ ਦਾ ਘਰੇ ਵਾਸ ਹੋ ਜਾਵੇਗਾ। ਜਦੋਂ ਹੀ ਤੁਹਾਨੂੰ ਉਹ ਸਥਾਨ ਲੱਭ ਜਾਂਦਾ ਹੈ ਜਿੱਥੇ ਕਿ ਆਮ ਤੌਰ 'ਤੇ ਪੰਛੀ ਰੋਜ਼ ਚੋਗਾ ਚੁਗਣ ਦੇ ਲਈ ਆਉਂਦੇ ਹਨ, ਤਾਂ ਤੁਸੀਂ ਕੀ ਕੁਝ ਕਰਨਾ ਹੈ ਤਾਂ ਆਓ ਅਸੀਂ ਜਾਣਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਮਾਰਕੀਟ ਦੇ ਵਿੱਚੋਂ ਜਾਂ ਆਪਣੇ ਕਿਚਨ ਦੇ ਵਿੱਚੋਂ ਅਜਿਹੀ ਦਾਲ ਲੈਣੀ ਹੈ ਜਿਸ ਨੂੰ ਆਮ ਤੌਰ 'ਤੇ ਹੀ ਚੋਗੇ ਦੇ ਲਈ ਵਰਤਿਆ ਜਾਂਦਾ ਹੈ। ਉਸ ਦੇ ਨਾਲ ਤੁਸੀਂ ਚੌਲ ਸ਼ਾਮਲ ਕਰ ਲੈਣੇ ਹਨ। ਉਹ ਚੌਲ ਖੀਰ ਵਾਲੇ ਵੀ ਹੋ ਸਕਦੇ ਹਨ ਜਾਂ ਪੱਕੇ ਚੌਲ ਵੀ ਹੋ ਸਕਦੇ ਹਨ। ਉਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਕੁੱਟ ਲੈਣਾ ਹੈ ਜਿਸ ਦੇ ਨਾਲ ਉਹ ਥੋੜ੍ਹਾ ਜਿਹਾ ਬਰੀਕ ਹੋ ਜਾਵੇਗਾ, ਜਿਨ੍ਹਾਂ ਨੂੰ ਪੰਛੀਆਂ ਨੂੰ ਖਾਣ ਵਿੱਚ ਆਸਾਨੀ ਹੋਵੇਗੀ। ਸੰਗਤ ਜੀ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਉਸ ਚੋਗੇ ਨੂੰ ਨਾ ਆਪਣੇ ਘਰ ਦੇ ਜਿੰਨੇ ਵੀ ਖੂੰਜੇ ਹਨ ਸਾਰਿਆਂ ਖੂੰਜਿਆਂ ਵਿੱਚੋਂ ਲਗਾ ਲੈਣਾ ਹੈ। ਤੁਸੀਂ ਉਸ ਨੂੰ ਆਪਣੇ ਘਰ ਦੇ ਪਿਛਲੇ ਕਮਰਿਆਂ ਤੋਂ ਲੈ ਕੇ ਅੱਗੇ ਵੱਲ ਆਉਣਾ ਹੈ। ਭਾਵ ਕਿ ਜਦੋਂ ਤੁਸੀਂ ਉਸ ਚੋਗੇ ਨੂੰ ਬਾਹਰ ਕੱਢਣਾ ਹੈ ਨਾ, ਤਾਂ ਲਾਸਟ 'ਤੇ ਆਪਣੇ ਮੇਨ ਗੇਟ ਦੇ ਵਿੱਚੋਂ ਹੀ ਚੋਗੇ ਨੂੰ ਲਾਉਣਾ ਹੈ। ਉਸ ਦੇ ਨਾਲ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇਗੀ ਜਾਂ ਛੋਟੇ ਮੋਟੇ ਤੁਹਾਡੇ ਉੱਪਰ ਕੀਤੇ ਕਰਾਏ ਹੋਣਗੇ ਨਾ, ਸਾਰੇ ਉਸ ਚੋਗੇ ਵਿੱਚ ਸ਼ਾਮਿਲ ਹੋ ਜਾਣਗੇ। ਭਾਵ ਕਿ ਨਕਾਰਾਤਮਕ ਊਰਜਾ, ਬੁਰੀਆਂ ਸ਼ਕਤੀਆਂ ਉਸ ਚੋਗੇ ਵਿੱਚ ਸਮਾ ਜਾਣਗੀਆਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਉਸ ਚੋਗੇ ਨੂੰ ਆਪਣੀ ਛਾਤੀ ਦੇ ਨਾਲ ਸੱਤ ਵਾਰ ਲਾਉਣਾ ਹੈ। ਉਸ ਦੇ ਨਾਲ ਕੀ ਹੋਵੇਗਾ, ਜਿੰਨੀ ਵੀ ਨਕਾਰਾਤਮਕ ਊਰਜਾ ਤੁਹਾਡੇ ਨਾਲ ਵੀ ਲੱਗੀ ਹੋਵੇਗੀ ਨਾ, ਸਾਰੀ ਉਹ ਚੋਗਾ ਆਪਣੇ ਅੰਦਰ ਸਮਾ ਲਵੇਗਾ। ਉਸ ਤੋਂ ਬਾਅਦ ਸੰਗਤ ਜੀ, ਤੁਸੀਂ ਉਸ ਜਗ੍ਹਾ 'ਤੇ ਆਉਣਾ ਹੈ ਜਿੱਥੇ ਬਹੁਤ ਜ਼ਿਆਦਾ ਪੰਛੀ ਆਉਂਦੇ ਹਨ।
ਪੰਛੀਆਂ ਨੂੰ ਦੇਖ ਕੇ ਹੀ ਤੁਸੀਂ ਉਸ ਚੋਗੇ ਨੂੰ ਉੱਥੇ ਖਿਲਾਰ ਦੇਣਾ ਹੈ। ਜਿਵੇਂ ਜਿਵੇਂ ਪੰਛੀ ਉਸ ਚੋਗੇ ਨੂੰ ਚੁਗਣਗੇ, ਉਵੇਂ ਉਵੇਂ ਤੁਹਾਡੇ ਘਰੋਂ ਸਾਰੀ ਨਕਾਰਾਤਮਕ ਊਰਜਾ ਚਲੀ ਜਾਵੇਗੀ। ਸੰਗਤ ਜੀ, ਇੱਕ ਗੱਲ ਯਾਦ ਰੱਖਣਾ, ਇਹ ਚੋਗਾ ਉਦੋਂ ਹੀ ਪਾਉਣਾ ਹੈ ਜਦੋਂ ਕਿ ਪੰਛੀ ਉੱਥੇ ਆਏ ਹੋਏ ਹੁੰਦੇ ਹਨ। ਜੇਕਰ ਤੁਸੀਂ ਚੋਗਾ ਪਾ ਦਿੱਤਾ ਅਤੇ ਪੰਛੀਆਂ ਨੇ ਉਹ ਚੋਗਾ ਨਹੀਂ ਚੁਗਿਆ, ਤਾਂ ਇੱਕ ਘੰਟੇ ਦੇ ਵਿੱਚ ਵਿੱਚ ਜਾਂ ਦੋ ਘੰਟਿਆਂ ਦੇ ਵਿੱਚ ਵਿੱਚ ਉਹ ਨਕਾਰਾਤਮਕ ਊਰਜਾ ਫਿਰ ਤੋਂ ਤੁਹਾਡੇ ਘਰ ਦੇ ਵਿੱਚ ਸਮਾ ਜਾਵੇਗੀ ਅਤੇ ਉਹ ਚੋਗਾ ਗਰਮੀ ਦੇ ਨਾਲ ਸੜ ਜਾਵੇਗਾ। ਹੁਣ ਆਪਾਂ ਜਾਣਦੇ ਹਾਂ ਕਿ ਇਹ ਚੋਗਾ ਜਾਂ ਇਹ ਉਪਾਅ ਕਿਸ ਦਿਨ ਕਰਨਾ ਹੈ। ਤਾਂ ਸੰਗਤ ਜੀ, ਤੁਸੀਂ ਇਸ ਨੂੰ ਹਫ਼ਤੇ ਵਿੱਚ ਤਿੰਨ ਵਾਰ ਕਰਨਾ ਹੈ। ਹਫ਼ਤੇ ਵਿੱਚ ਤਿੰਨ ਵਾਰ ਕਰਨ ਤੇ ਹੀ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣ ਜਾਵੇਗੀ ਅਤੇ ਜਿੰਨੇ ਵੀ ਤੁਹਾਡੇ ਪੈਸੇ ਇਕੱਠੇ ਹੋਣਗੇ ਨਾ, ਉਹ ਤੁਹਾਡੇ ਬੁਰੇ ਕੰਮਾਂ ਵਿੱਚ ਨਹੀਂ ਲੱਗਣਗੇ, ਭਾਵ ਕਿ ਬਿਮਾਰੀਆਂ ਵਿੱਚ ਨਹੀਂ ਲੱਗਣਗੇ, ਮਨੀ ਦੀ ਸੇਵਿੰਗ ਹੋਣੀ ਸ਼ੁਰੂ ਹੋ ਜਾਵੇਗੀ। ਘਰ ਦਾ ਕੋਈ ਵੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ। ਜੇਕਰ ਤੁਸੀਂ ਹੀ ਅੱਜ ਉਪਾਅ ਕਰਦੇ ਹੋ ਤਾਂ ਅਗਲੇ ਦੋ ਉਪਾਅ ਵੀ ਤੁਹਾਨੂੰ ਹੀ ਕਰਨੇ ਪੈਣਗੇ, ਭਾਵ ਕਿ ਇਸ ਨੂੰ ਹਫ਼ਤੇ ਵਿੱਚ ਤਿੰਨ ਵਾਰ ਕਰਨਾ ਹੈ। ਫਿਲਹਾਲ ਤੁਸੀਂ ਇੱਕ ਹਫ਼ਤਾ ਹੀ ਟਰਾਈ ਕਰਨਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਬਣ ਰਿਹਾ, ਤਾਂ ਤੁਸੀਂ ਅਗਲੀ ਵਾਰ ਉਸ ਚੋਗੇ ਵਿੱਚ ਥੋੜ੍ਹੀ ਜਿਹੀ ਦਹੀਂ ਅਤੇ ਥੋੜ੍ਹਾ ਜਿਹਾ ਨਮਕ ਵੀ ਐਡ ਕਰ ਦੇਣਾ ਹੈ। ਜਦੋਂ ਤੁਸੀਂ ਉਸ ਨੂੰ ਇਕੱਠਾ ਮਿਲਾ ਲਓਗੇ ਤਾਂ ਉਸ ਨੂੰ ਫਿਰ ਤੋਂ ਚੋਗੇ ਵਿੱਚ ਪਾ ਦੇਣਾ ਹੈ। ਇਹ ਉਪਾਅ ਸਭ ਤੋਂ ਛੋਟਾ ਅਤੇ ਸਭ ਤੋਂ ਸਸਤਾ ਹੈ। ਇਸ ਨਾਲ ਕਿਸੇ ਦਾ ਵੀ ਕੋਈ ਬੁਰਾ ਨਹੀਂ ਹੋਣ ਵਾਲਾ। ਇਹ ਕਿਸੇ ਵੀ ਬਾਹਰ ਜਗ੍ਹਾ ਤੇ ਨਹੀਂ ਕਰਨਾ ਹੈ, ਬਸ ਜਿੱਥੇ ਖਾਲੀ ਜਗ੍ਹਾ ਤੇ ਪੰਛੀ ਆਉਂਦੇ ਹਨ, ਜਿੱਥੇ ਚੋਗਾ ਚੁਗਣ ਦੇ ਲਈ ਕਾਫੀ ਚਿੜੀਆਂ ਇਕੱਠਾ ਹੁੰਦੀਆਂ ਹਨ, ਉੱਥੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇੱਕ ਗੱਲ ਹੋਰ ਯਾਦ ਰੱਖਣਾ ਕਿ ਜਿੱਥੇ ਕੀੜਿਆਂ ਦਾ ਭੌਣ ਹੋਵੇਗਾ, ਉੱਥੇ ਤੁਸੀਂ ਇਸ ਨੂੰ ਬਿਲਕੁਲ ਵੀ ਨਹੀਂ ਪਾਉਣਾ। ਭਾਵ ਕਿ ਇਹ ਚੋਗਾ ਸਿਰਫ ਪੰਛੀਆਂ ਨੂੰ ਹੀ ਖਾਣਾ ਚਾਹੀਦਾ ਹੈ। ਜੇਕਰ ਇਸ ਨੂੰ ਕੀੜੇ ਖਾ ਲੈਂਦੇ ਹਨ ਤਾਂ ਵੀ ਤੁਹਾਡੇ ਘਰੋਂ ਨਕਾਰਾਤਮਕ ਊਰਜਾ ਦਾ ਜਾਣਾ ਅਸੰਭਵ ਹੋ ਜਾਵੇਗਾ, ਕਿਉਂਕਿ ਜੋ ਵੀ ਅਸੀਂ ਕੀੜਿਆਂ ਨੂੰ ਚੋਗਾ ਪਾਉਂਦੇ ਹਾਂ ਨਾ, ਉਹ ਇਹਨਾਂ ਚੋਗੇ ਤੋਂ ਅਲੱਗ ਹੁੰਦਾ ਹੈ। ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਅਜਿਹਾ ਉਪਾਅ ਜਾਂ ਅਜਿਹਾ ਚੋਗਾ ਵੀ ਦੱਸਾਂਗੇ ਜੋ ਕਿ ਕੀੜਿਆਂ ਦੇ ਉੱਪਰ, ਭਾਵ ਕਿ ਦਰਵੇਸ਼ ਦੇ ਉੱਪਰ ਕੀਤਾ ਜਾਂਦਾ ਹੈ। ਇਸ ਲਈ ਸਿਰਫ ਇਸ ਚੋਗੇ ਜਾਂ ਇਸ ਉਪਾਅ ਨੂੰ ਪੰਛੀਆਂ ਦੇ ਹਿਸਾਬ ਨਾਲ ਹੀ ਕਰਨਾ ਹੈ ਜੀ। ਇਸ ਚੋਗੇ ਨੂੰ ਇੱਕ ਹਫ਼ਤਾ ਹੀ ਪਾਉਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਜਿੰਨੇ ਵੀ ਤੁਹਾਡੇ ਕੰਮ ਹਨ ਉਹ ਬਣਨੇ ਸ਼ੁਰੂ ਹੋ ਜਾਣਗੇ ਅਤੇ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇਗੀ ਉਹ ਘਰੋਂ ਚਲੀ ਜਾਵੇਗੀ ਅਤੇ ਮਾਂ ਲਕਸ਼ਮੀ ਦਾ ਤੁਹਾਡੇ ਘਰੇ ਫਿਰ ਤੋਂ ਵਾਸ ਹੋ ਜਾਵੇਗਾ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਇਹ ਵੀਡੀਓ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਤਿਆਰ ਕੀਤੀ ਗਈ ਹੈ। ਜੇਕਰ ਤੁਸੀਂ ਵਾਸਤੂ ਸ਼ਾਸਤਰ ਵਿੱਚ ਵਿਸ਼ਵਾਸ ਨਹੀਂ ਰੱਖਦੇ, ਅੱਜ ਤੋਂ ਹੀ ਇਹ ਦੱਸੇ ਚੋਗੇ ਜਾਂ ਉਪਾਅ ਨੂੰ ਕਰਨਾ ਸ਼ੁਰੂ ਕਰ ਦੇਵੋ। ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਜੇਕਰ ਨਹੀਂ ਮਿਲਦਾ ਤਾਂ ਅਗਲੀ ਵਾਰ ਵੀਡੀਓ ਵਿੱਚ ਦੱਸੇ ਗਏ ਉਪਾਅ ਨੂੰ, ਭਾਵ ਕਿ ਥੋੜ੍ਹਾ ਜਿਹਾ ਨਮਕ ਅਤੇ ਥੋੜ੍ਹਾ ਜਿਹਾ ਦਹੀਂ ਵਿੱਚ ਮਿਲਾ ਕੇ ਤੁਸੀਂ ਇਸ ਉਪਾਅ ਨੂੰ ਫਿਰ ਤੋਂ ਅਗਲੇ ਹਫ਼ਤੇ ਸ਼ੁਰੂ ਕਰ ਦੇਣਾ ਹੈ। ਸਿਰਫ ਦੋ ਹਫ਼ਤਿਆਂ ਦੇ ਵਿੱਚ ਤੁਹਾਨੂੰ ਅਜਿਹਾ ਰਿਜ਼ਲਟ ਮਿਲੇਗਾ ਜਿਸ ਨਾਲ ਤੁਹਾਡੇ ਘਰੇ ਸੁੱਖ ਸ਼ਾਂਤੀ ਬਣੇਗੀ ਅਤੇ ਜਿੰਨਾ ਵੀ ਧਨ ਹੋਵੇਗਾ ਤੁਹਾਡੇ ਘਰੇ ਇਕੱਠਾ ਹੋਣ ਲੱਗ ਪਵੇਗਾ ਜੀ।